ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਝੋਟੀ ਦੇਖਦੇ ਹੋ ਬਾਈ, ਤੋਕੜ ਗੱਭਣ, ਬੱਚਾ ਵੀ ਨਾਲ ਹੀ ਖੜਾ, ਦੁੱਧ ਵੀ ਚੰਗਾ, ਗੱਭਣ ਵੀ ਆ, ਚੈੱਕ ਪਾਸ ਵੀ ਆ। 2 ਨੰਬਰ ਤੇ ਮੱਝ ਦੇਖਦੇ ਹੋ, ਇਹ ਵੀ ਸੂਈ ਸਵਾਈ ਆ ਬਈ, ਬੱਚਾ ਮੂਹਰੇ ਖੜਾ ਗਾ। ਤੇ ਆਹ ਮੱਝ ਬਈ ਕੱਚੀ ਆ, ਮੰਨ ਕੇ ਚਲੋ ਹਫਤਾ 10 ਦਿਨਾਂ ਦੀ ਕੱਚੀ ਆ ਬਈ, ਮੱਝ ਇਹ ਵੀ ਚੰਗੀ ਆ।
10।
ਇੱਕ ਬਾਈ ਕੋਲੇ ਕੱਟਾ ਗਾ ਟੌਪ ਬਰੀਡ ਦਾ, ਇਹ ਵੀ ਬਹੁਤ ਚੰਗਾ। ਕੱਲੀ ਕੱਲੀ ਦੀ ਡਿਟੇਲ ਬਾਈ ਤੋਂ ਪੁੱਛਾਂਗੇ। ਆਹ ਬੈੜ ਗੱਭਣ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਹੈਗੀ, ਬੈੜ ਬਹੁਤ ਚੰਗੀ ਆ, ਚੰਗੇ ਢਾਂਚੇ ਦੀ ਆ।
ਦੂਜਾ ਸੂਆ,
ਅੱਗੇ ਜਰਸੀ ਆ ਬਾਈ, ਤਾਜੀ ਸੂਈ ਵੀ ਆ, ਬੈੜ ਇਹ ਵੀ ਬਹੁਤ ਚੰਗੀ ਆ ਬਾਈ, ਇੱਕ ਨੰਬਰ ਬੈੜ ਆ, ਇਹਦੀ ਵੀ ਡਿਟੇਲ ਬਾਈ ਤੋਂ ਪੁੱਛਦੇ ਆ। ਅੱਗੇ ਕਾਲੀ ਬੈੜ ਆ ਗਈ, ਇਹ ਵੀ ਸੂਈ ਸਵਾਈ ਆ।
ਦੂਜਾ ਸੂਆ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਪੂਰੇ ਵਧੀਆ ਜੀ, ਪੂਰਾ ਵਧੀਆ ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਕਿਵੇਂ ਚੱਲਦਾ ਕੰਮਕਾਰ? ਕਿੱਥੋਂ ਲਿਆਉਂਦੇ ਹੋ ਮਾਲ ਲੱਭ ਕੇ?
ਮਾਲ ਜੀ ਪਿੰਡਾਂ 'ਚੋਂ ਲੈਂਦੇ ਆ ਜੀ, ਤੁਰਦੇ ਫਿਰਦੇ ਇੱਥੇ ਗੇੜਾ ਮਾਰਦੇ।
ਆਏ ਵਾਰੀ ਚੰਗਾ ਮਾਲ ਹੁੰਦਾ ਹਨਾ ਆਪਣੀ ਵੀਡੀਓ ਦੇ ਵਿੱਚ, ਜਦੋਂ ਵੀ ਆਪਾਂ ਮਾਲ ਵੇਚਦੇ ਆ ਚੰਗਾ ਹੀ ਵੇਚਿਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਬਾਬੇ ਦੀ ਕਿਰਪਾ। ਹਾਂਜੀ ਹਾਂਜੀ, ਚੰਗਾ ਹੀ ਵੇਚਿਆ ਜੀ ਮਾਲਕ ਦੀ ਕਿਰਪਾ ਨਾਲ।
ਮੁੱਲ ਵੀ ਠੀਕ ਹੁੰਦੇ ਆ ਨਾ?
ਹਾਂਜੀ, ਭਾਅ ਉਹ ਬਰਾਬਰ ਦੀ ਕਰੀਦੇ ਜੀ।
ਹਾਂ, ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਸੈਦੋ ਦੇ ਕਿਹੜਾ?
ਨਿਹਾਲ ਸਿੰਘ ਵਾਲਾ ਵੀ ਨੇੜੇ ਹੈ, ਸਲਾਬਤਪੁਰਾ ਵੀ, ਭਦੌੜ ਵੀ।
ਮੋਬਾਈਲ ਨੰਬਰ ਬੋਲੋ।
90565 98364 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜੇ ਸੂਏ ਸੂਈ ਆ ਜੀ, ਇਹ ਪਰਸੋਂ ਦੀ ਸੂਈ ਵੀ ਆ ਵੀਰ ਜੀ।
ਪਰਸੋਂ ਦੀ। ਬੱਚਾ ਕੀ ਦੇਤਾ ਇਹਨੇ?
ਹਾਂਜੀ, ਮਗਰ ਬੱਸਾ ਜੀ ਇਹਦੇ।
ਬੱਚਾ ਦੇਤਾ।
ਹਾਂਜੀ, ਹੁਣ ਇਹਦੇ ਥੱਲੇ 14 ਕਿਲੋ ਬੋਲਾ ਰੈਡੀ ਆ ਜੀ।
ਕਿੰਨਾ ਬੌਲਾ ਹੁਣ ਰੈਡੀ ਆ? ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹਦੇ 20 ਪਲੱਸ ਦੁੱਧ ਜੀ, ਮਾਲਕ ਕਹਿੰਦੇ ਪਲੂਣ ਥੱਲੋਂ 18 17 ਕਿਲੋ ਸਾਡਾ ਖੁੱਲਾ ਚੋਇਆ ਵਾ। ਬਿਲਕੁਲ।
ਕੱਦ ਚੰਗਾ, ਬਰੀਡ ਚੰਗੀ ਆ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ।
ਹਾਂਜੀ ਹਾਂਜੀ, ਬਹੁਤ ਸੋਹਣਾ ਆਰਡਰ ਆ ਜੀ, ਠੰਡੀ ਸੀਲ ਆ ਜੀ, ਮੇਨ ਗੱਲ ਤਾਂ ਲਓ।
ਪਛਾਹ ਦਾ ਦੇਖੋ ਲੈ, ਕਿਆ ਬਾਤ ਆ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ
ਦੇਖੋ ਜੀ, ਇੱਧਰ ਦੀ ਬਹਿ ਜਾਓ, ਇੱਧਰ ਦੀ ਬਹਿ ਜਾਓ, ਆਈਂ ਧਾਰਾਂ ਮਾਰ ਲਓ, ਕੋਈ ਇਹਨੇ ਉਹ ਨਹੀਂ ਕਰਨਾ ਹੈ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ ਜੀ।
ਕਹਿਣਾ ਕੁਛ ਨਹੀਂ ਹਨਾ ਬਈ। ਬੈੜ ਚੰਗੀ ਆ, ਲੇਵਾ ਇੱਕ ਨੰਬਰ।
ਹਾਂਜੀ, ਇੱਧਰੋਂ ਨਾ ਮਾੜਾ ਜਿਹਾ ਇਹਦਾ ਹੁੱਡਾ ਬੈਠਾ ਵਾ ਜੀ, ਪਹਿਲਾਂ ਦਿਖਾ ਦਿਓ ਅਗਲੇ ਨੂੰ ਵੀ ਕੋਈ ਲਾਂਭਾ ਨਾ ਆ ਕੇ ਇਤਰਾਜ਼ ਨਾ ਕਰੇ ਬੰਦਾ, ਆ ਕੇ ਕੱਢੇ ਨਾ।
ਅੱਛਾ, ਸਹੀ ਗੱਲ ਹੈ, ਇੱਕ ਸਾਈਡ ਵਾਲਾ ਹੁੱਡਾ।
ਆਹ ਤਾਂ ਵਾਲੀ ਆਹ ਚੀਜ਼ ਨਹੀਂ ਹੈਗੀ, ਇਹ ਕਿਤੇ ਛੋਟੀ ਹੁੰਦੀ ਦਾ ਹੀ ਬੈਠਾ ਵਾ ਇਹਦਾ।
ਚਲੋ ਕੋਈ ਨਹੀਂ, ਠੀਕ ਆ ਬਈ। ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਦਿੰਦੇ ਜੀ।
ਚਵਾਈ ਕਿਵੇਂ ਆ ਭਰਾ ਦੀ?
ਚਵਾਈ ਇੱਕ ਉਹ ਆ ਵੀਰੇ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਚੋਕ ਆਇਆ ਪੁੱਤ,
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ। ਫੇਸ ਦੀ ਬਿਊਟੀ ਚੈੱਕ ਕਰੋ, ਕਮਾਲ ਦੀ ਹੈ। ਕੱਦ ਬਰੀਡ ਇੱਕ ਨੰਬਰ ਆ, ਲੇਵਾ ਦੇਖੋ, ਮੂਹਰੋਂ ਲੇਵਾ ਦੇਖੋ ਕਮਾਲ ਦਾ।
ਆਇਆ ਆਇਆ ਪੁੱਤ ਆਇਆ, ਆਇਆ ਆਇਆ ਪੁੱਤ ਆਇਆ,
ਲੈ ਬਾਈ, ਕਿਆ ਬਾਤ ਆ ਬਾਈ, ਸੂਈ ਸਵਾਈ ਆ ਕਰਮ ਵਾਲੀ, ਤੋਰਾ ਤੂਰਾ ਦੇਖੋ ਲੈ, ਇੱਕ ਨੰਬਰ।
ਆਇਆ ਪੁੱਤ ਆਇਆ ਆਇਆ।
ਚੰਗੇ ਬੌਲੇ ਤੋਂ ਸਟਾਰਟ ਹੋਈ ਆ, ਦੁੱਧ ਵੀ ਬਾਈ ਨੇ ਦੱਸਿਆ ਚੰਗਾ ਪਾ ਦੂਗੀ, ਬੈੜ ਚੰਗੀ ਆ, ਫੇਸ ਫੂਸ ਬਹੁਤ ਚੰਗਾ।
ਪਾਣੀ ਫੇਰ। ਹਾਂਜੀ, ਹੁਣ 14-15 ਕਿਲੋ ਬੌਲਾ ਇਸ ਵੇਲੇ ਤਿਆਰ ਆ ਜੀ। ਇੱਕ ਤਾਂ ਕਹਿਣ ਦਾ ਹੁੰਦਾ, ਦੋ ਡੰਗ ਅਗਲਾ ਚੋਕੇ ਲੈ ਕੇ ਜਾਵੇ, ਖਰਚਾ ਆਪਾਂ ਦੇ ਦਾਂਗੇ ਜੀ।
ਠੀਕ ਆ ਬਾਈ। ਹੂੰ।
ਕੋਈ ਕਮੀ ਪੇਸ਼ੀ ਨਿਕਲੂ ਜਿਹੜੀ ਗੱਲ ਕਹਾਂਗੇ।
ਠੀਕ ਆ ਬਾਈ।
ਨਿਆਣਾ ਲਿਆਈ ਵਾਲਾ ਫਿੱਟੀ ਗਰੇਟੀ।
ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਜਾਇਜ਼ ਹੀ ਕਰਾਂਗੇ ਬਾਈ ਜੀ ਮੁੱਲ ਆਪਾਂ।
ਹੂੰ।
ਮੁੱਲ ਕਰਾਉਣ ਨੂੰ 70 ਕਰਾ ਲਓ, 75 ਕਰਾ ਲਓ, 65,000 ਦੀ ਬੱਸੀ ਦਾ ਇਰਾਦਾ ਜੀ ਵੇਚਣ ਦਾ।
ਹੂੰ। ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਕੀ ਫਾਇਦਾ ਬਾਹਲੇ ਲੰਮੇ ਬੈਠ ਤਾਰਾ ਮਾਰ ਕੇ ਦਿਖਾ।
ਮੁੱਲ ਕਰਾਉਣਾ 70 75 ਜਿੱਡਾ ਮਰਜ਼ੀ ਕਰਾਈ ਚੱਲੋ, 65,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਹੂੰ, ਨਿਆਣਾ ਪਾ ਲਓ।
ਚੱਕ ਲਿਆ ਨਿਆਣਾ, ਫੱਟੀ ਚੱਕ ਲਿਆ ਪੁੱਤ।
ਅੱਛਾ, ਸਹੀ ਗੱਲ ਆ।
ਵੀ 13ਵਾਂ ਰਤਨ ਆ। ਆਪਾਂ ਵੀ ਗੱਲ ਮੰਨੀ, ਗਲਤੀ ਮੰਨੀ।
ਹੂੰ, ਵੀ ਬਾਲਟੀ ਚ ਮਾਰ ਦਿਆਂਗੇ ਧਾਰਾਂ ਫਿਰ।
ਹਾਂ, ਬੰਦਿਆਂ ਨੇ ਲਈ ਸੀ ਅੰਮ੍ਰਿਤਸਰ ਦੇ ਨੇ ਬੈਠ, ਕਹਿੰਦੇ ਭਾ ਯਾਰ ਥੱਲੇ ਨਾ ਮਾਰਿਆ ਕਰੋ ਧਾਰਾਂ, ਵੀ ਬਾਲਟੀ ਭਾਂਡੇ 'ਚ ਪਾ ਦਿਆ ਕਰੋ।
ਹੂੰ। ਠੀਕ ਆ।
ਇਹਦੀ ਖਾਤਰ ਕਹਿੰਦੇ ਆਪਾਂ ਕੀ ਕੁਛ ਕਰਦੇ ਆ, ਇਹੀ ਤਾਂ ਗੱਡੀਆਂ 'ਚ ਬਹਾਉਂਦਾ ਆਪਾਂ ਨੂੰ ਕਹਿੰਦੇ।
ਹੂੰ, ਸਹੀ ਗੱਲ ਆ ਬਾਈ।
13ਵਾਂ ਰਤਨ।
ਹੂੰ, ਸਹੀ ਆ। ਸੀਲ ਬਹੁਤ ਆ ਨਾ।
ਠੰਡੀ ਤਾਂ ਜਿੰਨੀ ਕਦੋਂ ਉਨੀ ਹੈ ਜੀ।
ਹੂੰ।
ਬੰਨੇਗਾ ਬੱਚਾ। ਹਾਂ ਦੇਖੋ ਜੀ, ਦੋਨੇ ਪਾਸੇ ਦੀ ਬਹਿ ਗਏ।
ਲੈ ਬਾਈ, ਦੋਨੇ ਪਾਸੇ ਬਹਿ ਜਾਓ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਚਵਾਈ ਬਾਹਲੀ ਚੰਗੀ ਆ ਨਾ, ਦੇਖੀ ਨਿਬੜਦੀ ਆ ਚਵਾਈ।
ਪੂਰੀ ਚੰਗੀ ਆ ਬਾਈ। ਲੈ ਦੇਖੋ,
ਲੈ ਚਾਰੇ ਧਾਰਾਂ ਐ, ਮੈਂ ਕਹਿੰਦਾ ਪ੍ਰੈਸ਼ਰ ਵਾਲਾ ਕੰਮ ਹੀ ਆ ਨਾ।
ਜੇ ਚੋਣੀ ਵੀ ਆਪਾਂ ਲੈ
ਚਵਾਈ ਵੀ ਬਾਈ ਕਹਿੰਦਾ 5 ਮਿੰਟਾਂ ਦੀ ਹੋ ਜਾਂਦੀ ਹੈ ਇਹਦੀ। ਲੈ ਬਾਹਲੀ ਠੰਡੀ ਆ ਨਾ ਚਵਾਈ, ਚੁਈ ਤਾਂ ਬਾਹਲੀ ਚੰਗੀ ਆ ਕਰਮ ਵਾਲੀ ਦੀ। ਲੈ ਲੈ ਹੂੰ, ਕੋਈ ਚੱਕਰ ਨਹੀਂ ਬਾਈ।
ਆਪਾਂ ਕਰ ਹੀ ਦਿੰਦੇ ਆ ਮਿੰਟ ਚ ਚਵਾਈ, ਤਾਂ ਹਰ ਛੱਲ ਕਰਦੀ ਆ, ਇੱਕ ਮਿੰਟ ਚ ਕਰ ਹੀ ਦਿੰਦੇ ਆ ਚਵਾਈ।
ਹੂੰ, ਚੋਣ ਦੇਖੋ ਬਈ, ਚਵਾਈ ਦੱਸਦੀ ਆ ਵੀ ਚਵਾਈ ਹੋਈ ਜਾਂਦੀ ਆ ਕਿ ਨਹੀਂ, ਖੜਕਾ ਸੁਣਦਾ ਚਵਾਈ ਦਾ।
ਹਾਂ ਜੀ ਹਾਂ,
ਲੈ ਚਾਰੇ ਥਣਾਂ ਚੋਂ ਇੱਕੋ ਜੀ ਧਾਰ ਵਾ, ਐ ਦੂਰੋਂ ਖੜ ਕੇ ਵੀ ਦੀਂਦੀ ਆ ਵੀ ਕੱਲੀ ਕੱਲੀ ਧਾਰ ਐ ਵੱਧਦੀ ਆ। ਮੈਂ ਕਹਿੰਦਾ ਆ ਗਈ ਬਾਲਟੀ ਦਾ ਤਾਂ ਹਨਾ।
ਹਾਂ ਜੀ ਹਾਂ,
ਇਹ ਤਾਂ ਉਹ ਕੰਮ ਹੋ ਗਿਆ, ਬੈਠੇ ਮਗਰੋਂ ਹਨਾ ਉੱਠ ਪਹਿਲਾਂ ਗਏ, ਉਹ ਹੋ ਗਿਆ ਕੰਮ ਇਹ ਤਾਂ।
ਹਾਂ ਜੀ, ਉੱਠ ਪਹਿਲਾਂ ਖੜੋ।
ਲੈ ਬਾਈ, ਬਾਹਲੀ ਠੰਡੀ ਆ ਕਰਮ ਵਾਲੀ, ਦੋਨੇ ਪਾਸੇ ਬਹਿ ਜਾ, ਜਿਵੇਂ ਮਰਜ਼ੀ ਚਵਾਈ ਕਰੀ ਚੱਲ।
ਖੜ ਜਾ ਪੁੱਤ, ਲੈ
ਹੂੰ,
ਲੈ ਮੈਂ ਚੋਦ ਛੱਡ ਦੇ ਇੱਧਰ, ਉੱਠ ਖੜ।
ਲੈ ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲਓ ਜੀ,
ਕਿਆ ਬਾਤ ਆ, ਨਿਬੜਦੀ ਆ ਚਵਾਈ ਤਾਂ ਹਨਾ।
ਤੁਸੀਂ ਟਾਈਮ ਆਪ ਹੀ ਦੇਖ ਲਓ ਕਿੰਨਾ ਕੁ ਲੱਗਿਆ ਹੈਗਾ।
ਹੂੰ, ਭਾਅ ਵੀ ਠੀਕ ਆ ਯਾਰ, 65,000 ਰੁਪਈਆ ਮਾਨਤਾਨ ਹੋ।
ਹਾਂ ਬਈ, ਐਵੇਂ ਮੰਗਣ ਨੂੰ ਮੰਗੀ ਜਾਂਦੇ, ਕੀ ਫਾਇਦਾ ਵੱਧ
ਹੂੰ, ਸਹੀ ਗੱਲ ਆ ਬਾਈ।
ਦਾ ਡੇਢ ਜੋ ਮਾੜੀ ਜੀ ਕਾਹਲੀ ਕਰਦੇ ਆ।
ਹਾਂ, ਸਹੀ ਗੱਲ ਆ ਬਾਈ।
ਜੋ ਤਾਜੀ ਸੂਈ ਆ, ਪੋਲੇ ਹੱਥ ਨਾਲ ਚੂਈ ਆ, ਫੇਰ ਨਹੀਂ ਗੱਲ ਹੈਗੀ।
ਹੂੰ, ਬਾਹਲਾ ਚੰਗਾ ਚੋਣ ਆ ਯਾਰ, ਦੇਖ ਲੈ।
ਬਾਹਲਾ ਜ਼ਿਆਦੇ ਜੀ, ਦੇਖੀ ਚੱਲੋ ਤੁਸੀਂ ਆਪ ਹੀ।
ਹੂੰ ਹੂੰ,
ਲਓ ਜੀ, ਇੰਨਾ ਕੁ ਛੱਡ ਛੱਡ ਦਿੰਨੇ ਆ ਮਾੜਾ ਜਿਹਾ।
ਲਓ ਜੀ, ਬਸ ਛੱਡ ਦੋ, ਛੱਡ ਦੋ, ਕੋਈ ਨਹੀਂ, ਛੱਡ ਦੋ, ਛੱਡ ਦੋ, ਬਹੁਤ ਆ ਇੰਨਾ ਦੁੱਧ ਤਾਂ ਹੈਗਾ ਯਾਰ, ਵੈੜ ਤਾਂ ਦੁੱਧ ਵਾਲੀ ਆ।
ਦੁੱਧ ਬਾਈ ਆਪਾਂ ਝੂਠ ਨਹੀਂ ਬੋਲੇ ਹੈਗੇ, ਪਹਿਲਾਂ ਦੱਸਿਆ ਵੀ ਇੰਨਾ ਬੋਲਾ ਤਿਆਰ ਨੈਟ ਆ।
ਸਹੀ ਗੱਲ ਆ, ਸਹੀ ਗੱਲ ਆ।
ਦੇਖੋ ਥੱਲੇ ਛੱਡਤਾ ਹੁਣ ਆਪਾਂ।
ਮੁੱਲ ਵੀ ਜਾਇਜ਼ ਆ, ਸੂਈ ਸਵਾਈ ਆ। ਲੈ ਚਾਰੇ ਥਣ ਦੇਖਿਓ ਇੱਕੋ ਜਿਹਾ ਪੂਰੇ ਗੈਪ ਤੇ, ਬਾਕੀ ਮੁੱਠੀ ਵਾਲਾ ਥਣ ਆ, ਲੈ ਪੂਰੀ ਵਿੱਥੀ ਤੇ ਲੈ ਆ ਲੈ।
ਲੈ ਦਿਖਾਓ ਥਾਂ ਆ, ਦੇਖੋ ਕਿੰਨਾ ਕੁ ਟਾਈਮ ਲੱਗਿਆ ਥੱਲੇ ਵੀ ਆਪਾਂ ਥੱਲੇ ਦੋ ਸਿਰ ਤਿੰਨ ਸਿਰ ਦੁੱਧ ਵੀ, ਕਿਉਂ ਤਾਜ਼ੀ ਆ,
ਸਹੀ ਗੱਲ ਆ ਬਾਈ। ਤਾਜੀ ਦਾ ਕਰਕੇ ਜ਼ਰੂਰੀ ਆ ਬਾਈ ਹਨਾ, ਮਿਲਕ ਫੀਵਰ ਦਾ ਕਈ ਵਾਰੀ ਚੱਕਰ ਬਣ ਜਾਂਦਾ।
ਜ਼ਰੂਰੀ ਹੈ ਜੀ। ਆਹ ਦੇਖ ਲਓ, ਪਲੈਫ ਚ ਬਾਈ ਕਰਤੀ ਦੀ
ਬਹੁਤ ਠੀਕ ਆ ਬਾਈ।
ਆ ਕਰੀ ਪਾਸੇ ਓਏ।
2 ਨੰਬਰ ਤੇ ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ ਜੀ ਜਰਸੀ।
ਕਦੋਂ ਸੂਈ ਆ ਬਾਈ ਇਹ?
ਇਹਨੂੰ ਘੰਟੇ 4 ਕੁ ਹੋਇਆ ਜੀ, ਜੇਰ ਜੂਰ ਪੈ ਗਈ, ਜੇਰ ਉਹ ਪਈ, ਜੇਰ ਲਈ ਚੱਕ ਕੇ
ਜੇਰ ਦਿਖਾ ਨੇ। ਬੱਚਾ ਕੀ ਆ ਮਗਰ?
ਮਗਰ ਬੱਸਾ ਦਿੱਤਾ ਜੀ। ਬੱਸਾ ਕਾਹਨੂੰ ਗੱਲਾਂ ਕਰਦੇ ਆ ਅਸੀਂ ਇੱਥੋਂ।
ਬੱਚਾ ਦੇਤਾ ਬਾਈ। ਬੱਚੇ ਬਹੁਤ ਚੰਗੇ ਪਾਉਂਦੀ ਆ ਨਾ।
ਹਾਂਜੀ ਹਾਂ, ਬੱਚੇ ਤੇ ਦੇਖੋ ਜੇ ਕਿਤੇ ਬੱਸੀ ਹੁੰਦੀ ਕਿਆ ਬਾਤ ਹੀ ਸੀ ਯਾਰ।
ਲੈ ਬਾਈ ਬੱਚਾ ਦੇ। ਵੈੜ ਵੀ ਚੰਗੀ ਆ ਨਾ ਫੇਰ।
ਬਿਲਕੁਲ ਪੰਜਾਬ ਵਾਲੀ ਆ ਬਾਈ, ਦੇਖ ਲਓ।
ਲੈ ਕਿਆ ਬਾਤ ਆ, ਬਿਊਟੀ ਬਹੁਤ ਆ ਨਾ, ਕਲਰ ਕੁਲਰ ਪੂਰਾ ਚੰਗਾ।
ਹਾਂਜੀ ਹਾਂਜੀ ਹਾਂਜੀ,
ਥਣ ਦੇਖੋ ਬਈ ਲੱਗਿਆ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ।
ਬਹੁਤ ਚੰਗਾ ਥਣ ਲੱਗਿਆ ਬਾਈ।
ਪਛਾਂ ਤੋਂ ਦੇਖੋ ਆਰਡਰ ਲੈ ਕਮਾਲ ਦਾ, ਕਿਆ ਬਾਤ ਆ ਬਾਈ।
ਚੰਗਾਇਆ ਪਹਿਲਾਂ ਵੀ ਕੱਢਿਆ ਬੌਲਾ ਸੇਰ ਦੋ ਸੇਰ ਇਹਦਾ।
ਤੇ ਜੇਰ ਵੀ ਬਾਈ ਆ ਰੱਖੀ ਬੈਠਾ ਬੱਠਲ, ਕੋਈ ਚੱਕਰ ਨਹੀਂ ਬਾਈ,
ਉੱਤੇ ਨਾ ਸਵਾਹ ਛੱਡਤੀ, ਮੱਖੀਆਂ ਪੈਂਦੀਆਂ ਫਿਰ ਭਾਂਡੇ ਭੁੰਡੇ ਆ।
ਕੋਈ ਚੱਕਰ।
ਆ ਜਾ ਪੁੱਤ ਆ ਜਾ।
ਬੈੜ ਚੰਗੀ ਆ ਬਈ, ਸੂਈ ਸਵਾਈ ਆ, ਜਰਸੀ ਆ, ਟੌਪ ਕਲਾਸ, ਕੱਦ ਬਰੀਡ ਓਕੇ ਆ, ਤਾਜੀ ਸੂਈ ਆ ਕਰਮ ਵਾਲੀ।
ਕੱਦ ਕੁੱਦ ਦੇਖ ਲਓ, ਐ ਨਹੀਂ ਹੈਗਾ ਵੀ ਛੋਟੀ ਜੀ ਆ।
ਲੈ ਤੋਰਾ ਦੇਖੋ ਇੱਕ ਨੰਬਰ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਵੀਰੇ ਮਾਲਕ ਕਹਿੰਦੇ 17 ਕਿਲੋ ਪਲੂਣ ਥੱਲੇ ਚੋਇਆ ਹੈਗਾ।
ਹੂੰ
ਹੈ ਕਿ 20 22 ਦੀ ਮੈਨੂੰ ਮੈਂ ਦਾ ਪੱਕਾ ਵੀ ਕੱਢਣਾ ਚਾਹੀਦਾ ਜੇ ਬੰਦਾ ਲਿਜਾ ਕੇ ਸੇਵਾ ਕਰੂ ਬਾਈ।
ਹੂੰ ਸਹੀ ਗੱਲ ਆ ਬਾਈ। ਬਾਕੀ ਬਾਈ ਸੇਵਾ ਤੇ ਡਿਪੈਂਡ ਆ, ਬੈੜ ਚੰਗੀ ਆ, ਦੁੱਧ ਵਾਲਾ ਫੇਸ ਆ।
ਭਾਂਡਾ ਕਹਿੰਦਾ ਮੈਂ ਦਊਂਗਾ ਦੁੱਧ। ਦੋ ਡੂਢ ਕੁ ਸੇਰ ਬੋਲਾ ਕੱਢਤਾ ਸੀ ਉਦੋਂ ਵੀ, ਕਹਿੰਦੀ ਬੱਚੇ ਨੂੰ ਚਿੰਗਾ ਕੇ ਹਨਾ ਬੈਠਾ ਨਹੀਂ ਜਾਂਦਾ ਸੀ।
ਹਾਂ ਸਹੀ, ਠੀਕ ਆ।
ਚੋਣ ਚੂਣ ਬਹੁਤ ਚੰਗਾ ਲੱਗਿਆ ਬੱਚੀ ਨੂੰ, ਮੈਂ ਧਾਰਾ ਮਾਰ ਕੇ ਦਿਖਾਉਣਾਗਾ।
ਬਾਕੀ ਧਾਰਾ ਮਾਰ ਦਿੰਦੇ, ਕੋਈ ਚੱਕਰ ਨਹੀਂ। ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਹਾਂਜੀ, ਕਿੰਨਾ ਕਰ ਲਗੇ ਜੀ?
ਮੁੱਲ ਕੀ ਆ ਜਾਇਜ਼? ਬਸ
ਜੈ ਚੱਟ ਪੱਟ ਵਾਲੀ ਕਰ ਦਈਏ,
ਮੈਂ ਕਿਹਾ ਤੋਹਫਾ ਹੀ ਦੇ ਦਿਓ ਜੀ ਬਸ।
ਦੋਨੇ ਸਾਤੇ ਲਾ ਦਾਂਗੇ ਬਾਈ, 77 ਦੀ ਦੇ ਦਾਂਗੇ ਫਿਰ ਬੱਸੀ।
ਠੀਕ ਆ ਬਾਈ,
80 ਮੰਗਾ ਲਓ, 85 ਮੰਗਾ ਲਓ।
ਠੀਕ ਆ ਬਾਈ, 77,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਨਹੀਂ, 77 ਦੀ ਜੀ।
ਹਾਂ ਦੋਨੇ ਸਾਤੇ 77,000।
ਹਾਂਜੀ, ਦੋਨੇ ਸਾਤਿਆਂ ਦੀ।
ਠੀਕ ਆ ਬਾਈ, 77,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ, ਵੈੜ ਚੰਗੀ ਆ, ਸੂਈ ਸਵਾਈ ਆ।
ਆ ਉੱਠ ਪੁੱਤ, ਉਹ ਖੜ ਜਾ, ਪੈਰ ਕੀ ਆ ਤੂੰ ਥਾਂ।
ਬਾਕੀ ਧਾਰਾ ਮਾਰ ਦਿੰਦੇ ਆ। ਬੱਚਾ ਨਾ ਬੱਚਾ
ਆ ਪੁੱਤ ਆ ਜਾ।
ਠੰਡੀ ਠੁੰਡੀ ਤਾਂ ਫੁੱਲ ਆ ਹਨਾ।
ਫੁੱਲ ਆ ਫੁੱਲ ਬਾਈ, ਦੋਨੇ ਪਾਸੇ ਦੀ ਬਹਿ ਕੇ ਚੋਲਾ ਬੰਨਿਆ ਬੱਚਾ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਚੋਣ ਚੂਣ ਬਥੇਰਾ ਚੰਗਾ ਲੱਗਿਆ ਬੱਸੀ ਨੂੰ ਬਾਈ। ਲੈ ਪਹਿਲਾਂ ਮੈਂ ਧਾਰ ਮਾਰਦਾ।
ਦੇਖੋ ਚਵਾਈ, ਮੈਂ ਕਹਿੰਦਾ ਕਿਆ ਬਾਤ ਹੈ ਯਾਰ, ਗੰਨੇ ਹੀ ਆ ਜਮਾ ਹਨਾ।
ਹਾਂ ਜੀ, ਗੰਨੇ ਵਰਗੀ ਚ।
ਕਾਹਨੂੰ ਗੱਲਾਂ ਕਰਦਾ। ਲੈ ਚਵਾਈ ਦੇਖੋ, ਲੈ ਖੜਕਾ ਵੀ ਦੱਸਦਾ ਚਵਾਈ ਦਾ ਹੈ।
ਹਾਂ ਜੀ।
ਲੈ ਦੂਜੇ ਥਣਾਂ ਦੀ ਚੈੱਕ ਕਰ ਲਓ ਚਵਾਈ।
ਆਹ ਮਗਰਲੇ ਥਣਾਂ ਦੀ ਆ। ਦੋਨੇ ਪਾਸੇ ਬਹਿ ਕੇ ਵੀ ਕਰਕੇ ਦਿਖਾ ਦਿੰਦੇ ਆ ਬਾਈ।
ਲੈ ਬਾਈ ਦੋਨੇ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋਈ ਚੱਲ। ਲੈ ਕਿਆ ਬਾਤ ਆ, ਬਾਹਲਾ ਚੰਗਾ ਚੋਣ।
ਬੈਠਣਾ ਤੇ ਉੱਠਣਾ ਹੀ ਆ ਬਾਈ।
ਹਾਂ ਮੈਂ ਕਹਿੰਦਾ ਯਾਰ ਹੱਥ ਲਾਉਣ ਵਾਲਾ ਕੰਮ ਹੀ ਆ ਤਾਂ ਬਾਈ, ਗੱਪ ਵਾਲਾ ਕੰਮ ਆ ਹਨਾ।
ਆਹ ਤੇ ਸਾਹਮਣੇ ਆ ਅਗਲੇ ਦੇ ਬਾਈ।
ਸਹੀ ਗੱਲ ਆ। ਐਨੀ ਪੋਲੀ ਚਵਾਈ ਯਾਰ ਦੋਨਾਂ ਦੀ। ਲੈ ਗੱਲ ਧਾਰਾਂ ਦੀ ਹੋਈ ਸੀ, ਬਾਈ ਕਹਿੰਦਾ ਜੀ ਲੱਗਦਾ ਵੀ ਜੀ ਕਰਦਾ ਚੋਈ ਹੋਈ ਚੱਲ। ਲੈ ਕੱਢ ਹੀ ਦਿੰਦੇ ਆ ਬੌਲਾ, ਬਾਈ ਕਹਿੰਦਾ ਹੁਣ ਕੋਈ ਚੱਕਰ ਹੀ ਨਹੀਂ। ਗੱਲ ਆਉਂਦੀ ਆ ਬਾਈ ਬਾਲਟੀ ਭੱਜੀ ਹਨਾ। ਬਾਹਲਾ ਚੰਗਾ ਚੋਣ ਆ, ਬਾਹਲੀ ਠੰਡੀ ਆ ਕਰਮ ਵਾਲੀ। ਲੈ ਮੌਜ ਨਾਲ ਖੜੀ ਆ ਬਾਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਨਾਲੇ ਜਵਾਕ ਚੋਈ ਜਾਂਦਾ ਕੋਈ।
ਉਹਦੇ ਹੱਥ ਨਾਲ ਚੋ ਭੋਲੇ ਨਾ ਪੁੱਤ। ਬਾਈ, ਜਿਵੇਂ ਮਰਜੀ ਚੋਲੋ ਯਾਰ, ਐ ਤਾਂ ਹੈ ਹੀ ਨਹੀਂ ਵਿਚਾਰੀ ਨੂੰ ਬੱਚੇ ਨੂੰ।
ਸਹੀ ਗੱਲ ਆ ਬਾਈ। ਲੈ ਕਿਆ ਬਾਤ ਆ ਯਾਰ, ਨਹੀਂ ਰੀਸਾਂ ਯਾਰ, ਬੈੜ ਵਾਕਈ ਚੰਗੀ ਆ, ਜਿਹੜੇ ਹਿਸਾਬ ਨਾਲ ਥਣ ਲੱਗੇ ਨਾ ਚਵਾਈ ਸੱਚੋਂ ਹੀ ਦੱਸਦੀ ਆ। ਲੈ ਲੈ ਜਮਾ ਬੌਲਾ ਯਾਰ ਹਨਾ।
ਬਾਈ ਬੌਲਾ ਯਾਰ, ਹੁਣ ਸੂਈ ਨੂੰ 4 ਘੰਟੇ ਹੀ ਹੋਏ ਆ ਬਾਈ।
ਹੂੰ
ਪਹਿਲਾਂ ਵੀ ਕੱਢਿਆ ਸੇਰ ਡੂਢ ਸੇਰ।
ਠੀਕ ਆ। ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ।
ਛੱਡੀ ਛੱਡੀ ਛੱਡੀ, ਇੱਕੋ ਜਿਹਾ ਕਰਕੇ ਛੱਡ ਲੈ।
ਲੈ ਜਿਵੇਂ ਹਾਂ ਉਹ ਨਹੀਂ ਛੱਡ ਦੂ ਥੱਲੇ ਕਈ ਵਾਰੀ ਮਿਲਕ ਫੀਵਰ ਵਾਲਾ ਸਿਸਟਮ।
ਛੱਡਾਂਗੇ ਛੱਡਾਂਗੇ, ਉਹ ਕਿਹੜਾ ਬੇਲੀ ਹੁੰਦੀ ਹੈ ਜੀ।
ਉਹ ਇਹ ਕਿਹੜਾ ਮੁੱਕਦੀ ਆ,
ਇਹਦੀ ਬਾਹਲੀ ਤਾਂ ਨਹੀਂ ਮੈਂ ਕਹਿੰਦਾ ਜੀ, 17 16 17 ਤੋਂ ਚੱਲੂ ਐ ਕਿਤੀ ਬੱਸੀ।
ਚੱਲੂਗੀ ਹਨਾ।
ਟਰਾਟਰ ਇੰਜੈਕਸ਼ਨ ਪਾਈ ਵੀ ਆ ਬੰਦੇ ਦੀ, ਅਗਲੇ ਦੀ ਸੇਵਾ ਕੀਤੀ ਲਾ।
ਠੀਕ ਆ। ਬਾਹਲਾ ਚੰਗਾ ਚੋਣ ਆ ਲੈ ਕਰਮ ਵਾਲੀ ਦਾ। ਲੈ ਕਿਆ ਬਾਤ ਆ ਬਾਈ।
ਮੈਨੂੰ ਵੀ ਜਰਸੀ 2.5 ਮਹੀਨਿਆਂ ਬਾਅਦ ਮਿਲੀ ਆ ਡਾਕਟਰ, ਮੈਂ ਮਾੜੀ ਲੈਂਦਾ ਨਹੀਂ ਹੈਗਾ। ਇੱਕ ਜਰਸੀ ਕ੍ਰਾਸ ਮਿਲੀ ਸੀ, ਉਹ ਬੁਰਜ ਮਾਨਸੀ ਦੇ ਲੈ ਗਿਆ, ਫੂਲ ਦੇ ਨਾਲ ਹੀ ਆ।
ਠੀਕ ਆ।
ਇੱਕ 7 ਮਹੀਨਿਆਂ ਦੀ ਗੱਭਣ ਬੱਸੀ ਲੈ ਗਏ, ਇੱਕ ਉਹ ਲੈ ਗਏ।
ਠੀਕ ਆ। ਲੈ ਬਾਈ ਬੱਸ ਕਰ, ਬਾਹਲਾ ਚੰਗਾ ਚੋਣ ਆ ਬਾਈ ਕਰ।
ਯਾਰ ਨੀਂਦ ਆਉਂਦੀ ਆ ਬਾਈ, ਕਿਵੇਂ ਬੱਸ ਕਰਾਂ ਚੂੰਦੇ ਚੂੰਦੇ ਨੂੰ।
<laughs> ਠੀਕ।
ਆਹ ਦੇਖ ਲਓ,
ਸਹੀ ਗੱਲ ਆ। ਲੈ ਲੇਵਾ ਦੇਖੋ ਤੁਸੀਂ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲੇਵਾ ਹਜੇ ਵੀ ਉਵੇਂ ਪਿਆ ਲਾ।
ਮੁੱਲ ਵੀ ਜਾਇਜ਼ ਆ, 77,000 ਰੁਪਇਆ ਮਾਨਤਾਨ ਜ਼ਰੂਰ।
ਲੈਣਾਗਾ, ਐ ਨਾ ਕਹੇ ਕੋਈ ਬਾਈ ਵੀ ਘੱਟ ਕਰ ਲੈ ਮੇਰਾ ਵੀਰ ਬਣ ਕੇ।
ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਇਹ,
ਹਾਂ, ਇਹ ਦੂਜੇ ਸੂਏ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ ਇਹ?
ਇਹ ਬਾਈ ਲੈਣ ਨੂੰ ਤਾਂ ਹਫਤਾ ਕਿ ਹਵਾ ਲੱਗਦਾਗਾ, ਬਾਹਲਾ ਜੁਗਾੜ ਤਕੜਾ ਕਰਨਾ ਵੀਰੇ। ਪਲੂਣ ਬੱਸੀ ਦਾ 42 ਕਿਲੋ ਦੁੱਧ ਦਿੱਤਾ ਵਾ।
ਇਹਦਾ?
ਹਾਂਜੀ, ਘਰੋਂ ਲਈ ਆ ਬਿਲਕੁਲ ਬੰਦੇ ਤੋਂ, ਦੋ ਹੀ ਵਹਿੜਾਂ ਤਿੰਨ ਨਹੀਂ ਬੰਦੇ ਕੋਲੇ।
ਠੀਕ ਆ।
ਸ਼ੌਂਕ ਨਾਲ ਪਾਲੀ ਵੀ ਆ, ਘਿਓ ਘੂ ਚਾਰਿਆ ਵਾ ਬੰਦੇ ਦਾ ਬਹੁਤ ਜ਼ਿਆਦੇ।
ਖੋਲ ਦੇ ਬਾਈ, ਤੋਰ ਦੇ।
ਤੋਰ ਦਿੰਦੇ ਆ।
ਫੁੱਲ ਬਰੀਡ ਆ, ਫੁੱਲ ਕੱਦ ਆ ਬਾਈ, ਤੇ ਮੰਨ ਕੇ ਚੱਲ ਪੂਰੀ ਪਲੀ ਵੀ ਆ, ਇਹੋ ਜੀ ਕੋਈ ਗੱਲ ਨਹੀਂ।
ਹਾਂ
ਸਹੀ ਗੱਲ ਆ ਬਾਈ ਦੀ, ਦੱਸਦੀ ਆ ਬੈਠਦਾ ਵੀ ਸੱਚੀ ਘਿਓ ਖਾਦਾ ਵਾ ਕਿ ਨਹੀਂ?
ਹਾਂ, ਦੱਸਦੀ ਆ ਬਈ, ਆਪ ਹੀ ਦੱਸੂ ਵੀ ਖਾਦਾ ਵਾ ਤਾਂ ਨਹੀਂ ਖਾਦਾ ਵਾ।
ਸਹੀ ਗੱਲ।
ਥਣ ਥੁਣ ਦੇਖ ਲਓ, ਹਾਈਟ ਦੇਖ ਲਓ, ਕੋਈ ਐ ਛੋਟੀ ਨਹੀਂ ਹੈਗੀ,
ਜਾਨ ਵਾਲੀ ਆ ਪੂਰੀ, ਲੇਵਾ ਦੇ। ਪਲੀ ਵੀ ਫੁੱਲ ਆ ਕਰਮ ਵਾਲੀ, ਤੇ ਥਣ ਦਿਖਾਉਨੇ ਆ, ਹੱਥੀ ਚੋ ਲਿਓ।
ਫੁੱਲ ਪਲੀ ਵੀ ਆ ਬਾਈ।
ਲੈ ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਦੂਜੇ ਸੂਏ ਸੂਣਾ, ਵਜਨ ਵਜੂਦ ਤੇ ਲੰਮੀ ਤੋਰ ਦੇ ਕੱਢ ਕੇ ਬੈਠ ਨੂੰ,
ਲੈ ਕੱਲਾ ਕੱਲਾ ਥਣ, ਮੋਟਾ ਥਣ ਪੂਰੀ ਵਿੱਚ ਥਣ।
ਹੱਥੀਂ ਚਬਾਈ ਦਾ ਬਾਈ ਜਿਵੇਂ ਮਰਜੀ।
ਸਹੀ ਗੱਲ ਆ ਬਾਈ।
ਕਿਆ ਬਾਤ ਆ, ਨਹੀਂ ਰੀਸਾਂ ਬਾਈ।
ਕੱਦ ਕਾਠ ਪਿੱਠ ਪੁੱਠ ਦਿਖਾ ਦੇ ਸਮਾਰ ਕੇ ਡਾਕਟਰ ਬੈਠ ਦੀ।
ਬਾਕੀ ਰਿਕਾਰਡ ਬਹੁਤ ਚੰਗਾ ਦੁੱਧ ਦਾ ਹਨਾ।
ਇੱਕ ਦੀ ਬਈ ਬਾਹਲਾ ਤਾਂ ਨਹੀਂ ਮੈਂ ਕਹਿੰਦਾ ਹਨਾ, 50 ਨੂੰ ਹੱਥ ਮਾਰੂਗੀ ਜਿਹਦੀ ਸੇਵਾ ਹੋਊਗੀ ਕਰਮ ਵਾਲੀ।
ਮੋੜ ਲਿਆ ਵੀਰੇ। ਠੀਕ ਆ ਬਾਈ।
42 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਕਹਿਣ ਦਾ ਨਹੀਂ ਦਿੱਤਾ ਵਾ।
ਸਹੀ ਗੱਲ ਆ ਬਾਈ। ਵੈੜ ਦੇਖ ਤੂੰ ਬਾਈ, ਕਿਆ ਬਾਤ ਆ, ਕਾਹਨੂੰ ਗੱਲਾਂ ਕਰਦਾ, ਬਿਊਟੀ ਚੈੱਕ ਕਰ ਬਾਈ, ਕਿਸੇ ਪਾਸੋਂ ਕਰਮ ਵਾਲੀ ਚ ਕੋਈ ਘਾਟ ਨਹੀਂ।
ਇੱਧਰ ਨੂੰ ਖੜ ਬੰਦ ਦੇਖ ਲਓ ਬਈ, ਲੰਮੀ ਲੰਮੀ ਹੋਰ ਦੇਖ ਲਓ,
ਲੈ ਲੈ ਚੱਲ ਬਾਈ। ਫਰੰਟ ਫਰੰਟ ਕਿਸੇ ਪਾਸੋਂ ਕੋਈ ਘਾਟ ਨਹੀਂ ਕਿ ਨਹੀਂ।
ਕਿਸੇ ਪਾਸਿਓਂ ਖੁੰਝੀ ਨਹੀਂ ਬਈ, ਸਮਾਰ ਕੇ ਦਿਖਾ ਦੇ ਬੈਠ ਦਾ ਚਾਰ ਸਪੇਰਾ।
ਕਿੰਨੇ ਦੀ ਦੇ ਦੋਗੇ ਬਾਈ ਸਹੀ ਜੀ ਫਿਰ? ਕੀ ਮੁੱਲ ਵਾਲੀ ਹੈ?
ਇਹ ਕਿਤੇ ਹੋਰ ਕਿਤੇ ਹੁੰਦੀ ਤਾਂ ਬਈ ਵਾਲਾ ਮੰਗੀ ਜਾਂਦਾ 3 2.5 ਹੈ ਨਾ, ਆਪਾਂ ਨਹੀਂ ਪਰ ਇੰਨਾ ਮੁੱਲ ਕਰਨਾ, ਆਪਾਂ ਨੂੰ ਵੀ ਭਾਅ ਚਾਹੀਦੀ ਆ ਹਨਾ।
ਠੀਕ ਆ।
ਠੀਕ ਆ, ਮੁੱਲ ਕਰਨ ਨੂੰ ਆਪਾਂ ਕਰ ਦਈਏ ਮੁੱਲ, ਉਹਦਾ ਕੀ ਫਾਇਦਾ ਗਾ? ਆਪਾਂ ਨਹੀਂ ਇੰਨਾ ਇਹਦਾ ਮੁੱਲ ਕਰਨਾ, ਹਾਂ ਨਾ ਦਾ ਮੁੱਲ ਹੀ ਕਰਾਂਗੇ ਬਈ ਆਪਾਂ ਇਹਦਾ 170 ਦੀ ਦੇਵਾਂਗੇ ਬੈੜ
ਕਿੰਨਾ? ਬਸ 1,70,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਵੈੜ ਬਹੁਤ ਚੰਗੀ ਆ, ਦੁੱਧ ਵਾਲਾ ਪੀਸ ਆ, ਦੁੱਧ ਦਾ ਰਿਕਾਰਡ ਵੀ ਚੰਗਾ।
ਬਈ, ਦਊਗੀ 45 50 ਕਿਲੋ ਦੁੱਧ ਬੈੜ ਕੱਢੂਗੀ,
ਸਹੀ ਗੱਲ ਆ ਬਾਈ, ਪਲੀ ਵੀ ਬਹੁਤ ਆ ਨਾ, ਪਲੀ ਵੀ ਆ।
ਪਲੀ ਵੀ ਆ, ਰਾਜੀ ਆ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ।
ਇਹਨੂੰ ਉਠਾਇਓ ਕੱਟੇ ਨੂੰ ਹੀ,
ਕੱਟੇ ਨੂੰ ਉਠਾ ਦਿੰਦੇ। ਖੀਰਾ ਬੱਚਾ ਜੀ, 14.5 ਮਹੀਨੇ 15 ਮਹੀਨੇ ਦਾ, ਹਾਂ 15.5 ਮਹੀਨੇ ਦਾ
ਖੀਰਾ ਹੀ ਆ ਬੱਚਾ ਹਜੇ। ਸਿੰਘ ਬਾਈ ਨੇੜ ਤੋਂ ਚੈੱਕ ਕਰ ਲਓ ਸਿੰਘ ਤਾਂ।
ਕੱਟੂ ਹੀ ਕਹਿੰਦਾ ਵਾਲਾ, ਕੱਟਾ ਤਾਂ ਕੋਈ ਇਹਨੂੰ ਕਹਿੰਦਾ ਨਹੀਂ ਬਈ ਯਾਰ।
ਸਹੀ ਗੱਲ ਆ। ਉਹ ਚੰਗਾ ਹਨਾ, ਸਾਫ ਆ ਕੱਟਾ।
ਕੋਈ ਮਜਬੂਰੀ ਸੀ ਬੰਦੇ ਨੇ ਬਾਹਲੇ ਸ਼ੌਂਕ ਨਾਲ ਬੱਚਾ ਪਾਲਿਆ ਸੀ, ਕੋਈ ਮਜਬੂਰੀ ਸੀ ਬੰਦੇ ਦੀ ਹੋਊਗੀ ਜਿਹੜਾ ਉਹਨੇ ਵੇਚਤਾ।
ਠੀਕ ਆ। ਠੀਕ ਆ। ਲੈ ਮੈਂ ਕਹਿੰਦਾ ਪੂਰਾ ਜਮਾ ਸਾਫ ਆ ਥੱਲੋਂ।
ਥੱਲਿਓਂ ਲੇਵਾ ਲੂਵਾ ਐ ਸਿੱਧਾ ਹੈਗਾ, ਐ ਨਹੀਂ ਕੁਛ, ਸਾਫ ਆ। ਮੂੰਹ ਦਿਖਾ ਦਿਓ ਡਾਕਟਰ,
ਲੈ ਫੇਸ ਦੇਖੋ ਬਾਈ, ਖੋਲ ਦੇ ਮਾੜਾ ਤੋਰੀ ਦਈਏ।
ਕੋਈ ਛੋਟਾ ਕੱਦ ਨਹੀਂ ਹੈਗਾ।
ਕੱਦ ਵੀ ਸਹੀ ਗੱਲ ਆ ਚੰਗਾ, ਕੋਈ ਛੋਟਾ ਨਹੀਂ ਹੈਗਾ।
ਤੇ ਮਾਂ ਦਾ ਰਿਜ਼ਲਟ 21 22 ਕਿਲੋ ਦਾ। ਮੈਂ ਬਈ ਚਵਾਈ ਨਹੀਂ ਕਹਿੰਦਾ ਬਾਈ, ਨਜ਼ਰਾਂ ਟੋਕਾਂ ਖਾ ਲੈਂਦੀਆਂ ਕਹਿੰਦਾ, ਸ਼ੌਂਕ ਨਾਲ ਰੱਖਦੇ ਆ ਦੋ ਤਿੰਨ ਮੈਸਾਂ ਕਹਿੰਦਾ।
21 ਬਾਈ। ਠੀਕ ਆ ਬਾਈ।
ਆਇਆ ਪੁੱਤ ਆਇਆ ਆਇਆ, ਗਲ ਚੋਂ ਫੜ ਕੇ ਤੁਰਦਾ ਆਇਆ, ਤਲਿਆਰੇ ਦੀ ਮਾੜੀ ਜਿਹੀ ਔਲ ਕਰਦਾਗਾ, ਇਹਦੇ ਪਾਇਆ ਨਹੀਂ ਸੱਕੀ ਪਿੱਛੋਂ ਕੱਟਾ ਹੱਕ।
ਠੀਕ ਆ। ਤੋਰ ਦੇ ਬਾਈ ਮਾੜੇ।
ਆ ਜਾ
ਕੱਟਾ ਚੰਗਾ ਗਾ ਬਾਈ, ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਸੀਮਨ ਦਾ ਪਤਾ ਕਿਹੜੇ ਦਾ ਬਾਈ?
ਬਈ, ਸੀਵਨ ਵੀ ਦੱਸਦਾ ਮਾੜਾ ਇੱਧਰ ਕੱਢ ਲੈ, ਡਰਦਾ ਹੈਗਾ ਥੋੜਾ ਜਿਹਾ ਬਈ।
ਮੁੱਲ ਜਾਇਜ਼ ਆ, 65,000 ਰੁਪਈਆ ਮਾਨਦਾਨ ਜ਼ਰੂਰ।
ਬੱਚੇ ਦੀ ਹਾਈਟ ਹੂਟ ਦੇਖ ਲੈ, ਪਿੱਠ ਪੁੱਠ ਦੇਖ ਲੈ ਬਈ ਬੱਚੇ ਦੀ, ਐ ਨਹੀਂ ਕੋਈ ਮਾਮੂਲੀ ਬੱਚਾ ਨਹੀਂ ਹੈਗਾ ਜਿੱਦੇ ਬਣ ਗਿਆ।
ਸਹੀ ਗੱਲ ਆ ਬਾਈ।
ਕਾਟ ਕੂਟ ਦੇਖ ਲੈ ਵੀ ਐ ਛੋਟਾ ਜਿਹਾ ਗੁੱਟਰਾ ਨਹੀਂ ਹੈਗਾ।
ਸਹੀ ਗੱਲ ਆ ਬਾਈ।
ਲੈ ਦੇਖ ਲੈ ਕੱਦ ਕੁੱਦ ਦੇ ਥੱਲੋਂ ਐਨ ਸਿੱਧਾ, ਅਗਲਾ ਕਹਿੰਦਾ ਸਿੱਧੇ ਨਾਲ ਚਾਹੀਦਾ।
ਥੱਲੋਂ ਵੀ ਬਹੁਤ ਸਾਫ ਆ, ਲੈ ਕੱਦ ਦੇਖੋ ਲੈ। ਸਹੀ ਗੱਲ ਆ ਬਾਈ, ਕਿਆ ਬਾਤ ਆ।
ਅੱਗੇ
ਕੋਹੀ ਨੂਰ ਦਾ ਬੱਚਾ ਦੱਸਿਆ ਜੀ ਉਹਨਾਂ ਨੇ, ਲక్ష్ਮੀ ਡੈਰੀ ਵਾਲਿਆਂ ਦਾ।
ਕੋਹੇ ਨੂਰ ਦਾ, ਲక్ష్ਮੀ ਡੇਅਰੀ ਵਾਲਿਆਂ ਦਾ, ਠੀਕ ਹੈ ਜੀ। ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਸੂੰਦੀ ਆ ਮੱਝ?
ਇਹ ਤੀਜੇ ਸੂਏ ਸੂਣਾ ਬਾਈ ਇਹਨੇ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਹਫਤਾ ਲੈ ਜੂ ਬਾਈ।
ਹਫਤਾ ਲੈ।
ਹਾਂ, 10 ਦਿਨ ਹਫਤਾ ਲੈ ਜੂਗੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਵੀਰੇ ਮਾਲਕ ਨੇ 14-15 ਕਿਲੋ ਦੁੱਧ ਚੋਇਆ, ਮੈਂ ਤਾਂ 12 ਮੰਨ ਕੇ ਲੈ ਕੇ ਆਇਆ ਬਾਈ।
ਠੀਕ ਆ ਬਾਈ।
ਵੀ 12-13 ਤਾਂ ਦਊਗੀ।
ਖੋਲ ਦੇ ਬਾਈ, ਤੋਰ।
ਤੋਰ ਦਿੰਦੇ, ਤੋਰ, ਹਟ ਪੁੱਤ।
ਥਣ ਬਹੁਤ ਚੰਗਾ ਲੱਗਿਆ ਚਵਾਈ ਚੁਈ ਚੰਗੀ ਨਿਕਲੂ, ਪਲੀ ਵੀ ਆ, ਰਾਜੀ ਆ, ਕੱਦ ਕਾਠ ਹਾਂ, ਉਹ ਦੁੱਧ ਵਾਲੀ ਆ ਨਾ ਮੱਝ?
ਲੈ ਤੋਰ ਮੈਂ। ਕੱਚੀ ਆ, ਚੱਲ ਆਏ ਆ, ਮੈਂ ਦਿਖਾ ਦਿੰਨੇ ਆ ਬੱਚਾ। ਹਾਂ, ਦੁੱਧ ਵਾਲੀ ਆ ਵੀਰੇ ਮੱਝ।
ਦੁੱਧ ਵਧੀਆ ਦੇਊਗੀ। ਲੈ ਬਈ, ਤੋਰ ਦੇ, ਲੰਮੀ ਜੀ ਤੋਰ ਦੇ। ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਲੇਵਾ ਬਣਾਊ ਬਹੁਤ ਜਿਹੜੇ ਹਿਸਾਬ ਨਾਲ ਮੱਝ ਦੀ ਤਿਆਰੀ ਆ।
ਬਹੁਤ ਪੋਲੀ ਪੋਲੀ ਬਲੈਤੀ ਗਾਂ ਵਾਂਗੂ ਆ ਬਾਈ। 10 ਦਿਨ ਪਏ ਆ ਹਜੇ ਮੱਝ ਦੇ।
ਸਹੀ ਗੱਲ ਆ। ਤੇ ਕੀ
ਪਿੰਡਾ ਪੁੰਡਾ ਦੇਖ ਲੈ, ਸੁੱਕੀ ਲੱਕੜ ਮੈਂਸ ਆ।
ਹਾਂ, ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਹਾਂਜੀ।
ਮੁੱਲ ਕੀ ਆ ਜਾਇਜ਼ ਦਾ?
ਲੈਣ ਦੇਣੀ ਜੀ?
ਹਾਂਜੀ, ਲੈਣ ਦੇਣੀ ਦਾ।
1.15 ਦਾ ਮੱਝ ਦੇ ਦਾਂਗੇ ਜੀ ਆਪਾਂ।
ਠੀਕ ਆ ਬਾਈ।
ਮੁੱਲ ਕਰਾਉਣ ਨੂੰ 25 ਕਰਾ ਲਓ, 30 ਕਰਾ ਲਓ, ਕੀ ਪਤਾ ਇੱਥੇ ਕਿਹੜਾ ਮੰਡੀ ਆ ਬਾਈ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 1,15,000 ਦੀ ਮੱਝ ਦੇ ਦਿਆਂਗੇ ਬਾਈ। ਮੱਝ ਚੰਗੀ ਆ, ਦੁੱਧ ਵਾਲਾ ਪੀਸ ਆ, ਥਣ ਲੇਵਾ ਚੰਗਾ। ਲੈ ਚੱਲ ਬਾਈ।
ਬੰਨ ਵੀ।
ਪਲੀ ਵੀ ਬਹੁਤ ਆ ਹਨਾ ਯਾਰ।
ਹਾਂ ਜੀ, ਬਹੁਤ ਬਲੀ ਉੱਥੀ ਬੰਨ ਉੱਥੀ ਮੱਝ।
ਕੋਈ ਲੱਸੀ ਲਾਮੀ ਨਹੀਂ, ਪੂਰੀ ਰਾਜੀ ਆ, ਪਲੀ ਵੀ ਆ, ਥਣ ਝੋਲੀ ਚੰਗੀ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ ਹਾਂ ਜੀ, ਬਣੂ ਬਹੁਤ ਬਾਈ।
ਬਣੂ ਬਹੁਤ ਬਾਈ ਮੱਝ। ਲੈ ਨੇੜ ਤੋਂ ਚੈੱਕ ਕਰ ਲਓ, ਕਿਆ ਬਾਤ।
ਆ ਤੋਕੜ ਝੋਟੀ ਆ।
ਅੱਗੇ ਆ ਗਈ 6 ਨੰਬਰ ਤੇ ਆ ਗਈ,
ਹਾਂ ਜੀ, ਮਗਰ ਕੱਟੀ ਆ ਇਹਦੇ।
ਤੋਕੜ ਆ ਗਈ, ਠੀਕ ਆ।
ਤੋਕੜ ਆ, 7 ਕਿਲੋ ਰਿੰਗ ਕੇ ਮਿਲਦੀ ਆ।
7 ਕਿਲੋ ਦੁੱਧ ਆ, ਠੀਕ ਆ।
ਹਾਂਜੀ, ਬੱਚਾ ਕੱਟੀ ਦਿਖਾਉਣੀ, ਕੱਟੀ ਬਹੁਤ ਸੋਹਣੀ ਜੀ ਮਗਰ।
ਬੱਚਾ ਦਿਖਾ ਦੇ ਕੱਟੀ ਨੂੰ। ਕੱਟੀ ਦੇਖੋ ਮਗਰ, ਕੱਟੀ ਵੀ ਚੰਗੀ ਆ ਬਾਈ, ਠੀਕ ਆ।
2.75 ਮਹੀਨੇ ਹੋ ਗਏ ਸੂਈ ਨੂੰ। ਦੋਨੇ ਟਾਈਮ ਖੁਸ਼ ਹੋ ਕੇ ਮਿਲਦੀ। ਆਪਣੀ ਵੀਡੀਓ ਲੰਮੀ ਹੋ ਗਈ ਹੋ ਜੂਗੀ, ਨਹੀਂ ਚੋ ਕੇ ਦਿਖਾਉਂਦੇ ਆਪਾਂ ਝੋਟੀਆਂ।
ਬਈ ਚੋ ਕੇ ਦਿਖਾਉਂਦੇ, ਵੀਡੀਓ ਲੰਮੀ ਵਾਲੀ ਹੋ ਜੂ ਬਾਈ।
ਤੋਰ ਦੇ ਬਈ।
ਝੋਟੀ ਚੰਗੀ ਆ, ਹਾਂ, ਬੱਚਾ ਨਾਲ ਆ, ਤੋਕੜ ਆ ਗਈ, ਦੁੱਧ ਹੈਗਾ ਬਾਈ।
ਪੋਲੀ ਪੂਲੀ ਦੇਖ ਲਓ, ਸੱਜਣਾ ਵਰਗੀ ਪਈ ਆ। ਪਰੇ ਨੂੰ ਕੱਢ ਦੇ, ਪਰੇ ਪਰੇ ਉਧਰ ਦੀ ਕੱਢ ਦੇ।
ਕਿੰਨਾ ਦੁੱਧ ਦੱਸਿਆ ਬਾਈ ਨੇ?
ਹਾਂਜੀ, 7 ਕਿਲੋ ਕਹਿੰਦੇ ਜੀ ਆਪਾਂ, ਦੁੱਧ ਜ਼ਿਆਦੇ ਹੋਊਗਾ।
7 ਕਿਲੋ ਬਾਈ ਕਹਿੰਦਾ ਮਿਣ ਕੇ ਦੇ ਦਾਂਗੇ, ਕੋਈ ਚੱਕਰ ਨਹੀਂ। ਪਤਲੇ ਪਿੰਡੇ ਵਾਲੀ ਹਨਾ।
ਪੂਰੀ ਵਧੀਆ ਝੋਟੀ ਆ ਜੀ। ਤੀਜੇ ਸੂਏ ਸੂਈ ਵੀ ਆ।
ਠੀਕ ਆ,
ਥਣ ਲੇਵਾ ਪਸਮਾ ਬੰਨਿਓ, ਕਿਸੇ ਪਾਸੋਂ ਕੱਚ ਨਹੀਂ ਹੈਗਾ, ਬੇਧੜਕ ਹੋ ਕੇ ਆ ਜੇ ਬੰਦਾ।
ਠੀਕ ਆ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਮੁੱਲ 82,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ।
ਪੂਸ ਪਾਸ ਦੇਖ ਲਓ, ਥੱਲੇ ਕਾ ਛੱਡਦੀਆਂ ਹੀ ਨਹੀਂ ਹੈਗਾ।
82,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਸਿੰਗ ਮੂੰਹ ਦੇਖ ਲਓ,
ਸਿੰਗ ਚੰਗਾ ਤੇ ਕੱਦ ਠੀਕ ਆ ਬਾਈ, ਤੇ ਊਂ ਚੰਗੀ ਆ, ਦੁੱਧ ਵਾਲਾ ਪੀਸ ਆ।
ਵਜਨ ਵੁਜਨ ਬਹੁਤ ਆ ਝੋਟੀ ਦਾ।
ਬਾਕੀ ਫੈਂਟ ਫੂੰਟ ਫੁੱਲ ਆਉਂਦੀ ਹੋਊ ਨਾ, ਕਿਉਂ ਹੁਣ ਤੋਕੜ ਹੋਈ ਵੀ ਨਾ, 7 ਲੀਟਰ ਦੁੱਧ ਪੂਰਾ ਗਾੜਾ ਹੋਊਗਾ ਹਨਾ।
ਹਾਂਜੀ, ਫੈਟ ਫੂਟ ਫੁੱਲ ਆ ਬਾਈ। ਫੈਟ 8 8.5 ਆਉਂਦੀ ਆ ਬਾਈ ਦੀ।
ਦੇਖੋ ਬਾਈ ਥਣ ਲੱਗੇ, ਕਿਆ ਬਾਤ ਆ।
ਲੇਵਾ ਲੂਵਾ ਪੂਰਾ ਵਧੀਆ।
ਅੱਗੇ ਲਾਸਟ ਤੇ ਤੋਕੜ ਗੱਬਣ।
ਤੋਕੜ ਗੱਭਣਾ ਬਾਈ, ਦੂਜਾ ਸੂਆ ਝੋਟੀ ਆ।
ਦੂਜੇ ਸੂਏ ਸੂਈ ਵੀ ਆ।
ਤੀਜੇ ਵਾਸਤੇ ਗੱਭਣ।
ਤੀਜੇ ਵਾਸਤੇ ਗੱਭਣ ਆ।
ਕਿੰਨੇ ਟਾਈਮ ਦੀ?
ਇਹ 4 ਮਹੀਨਿਆਂ ਦੀ ਗੱਭਣ ਆ ਬਾਈ।
ਚੈੱਕ ਪਾਸ?
ਚੈੱਕ ਪਾਸ ਆ ਬਾਈ।
ਅਗਲਾ ਆਪਦੀ ਕਰਾ ਲਿਆ ਨਾ।
ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ, ਦੋਨੇ ਟਾਈਮ ਰਿੰਗ ਕੇ ਮਿਲਦੀ ਆ।
ਦੁੱਧ ਕਿੰਨਾ ਬਾਈ?
ਦੁੱਧ 7 ਲੀਟਰ ਆ ਜੀ।
7 ਲੀਟਰ ਹੈਗਾ।
ਐਵੇਂ 8 ਕਹਿੰਦਾ, ਮੁੜ ਕੇ ਅਗਲੇ ਨੂੰ ਕੱਢੇ ਨਾ।
ਸਹੀ ਗੱਲ ਆ।
ਤੇ ਸਵਾਦ ਆ ਜੂ ਜਦੋਂ ਅਗਲਾ ਚੋਊਗਾ।
ਠੀਕ ਆ।
ਕੋਈ ਥੱਲਿਓਂ ਖੋਟੀ ਨਿਕਲ ਗਈ, ਦੂਰ ਨੇੜੇ ਦੇ ਬੰਦੇ ਨੇ ਕਰ ਲਿਆ, ਦੁੱਲ ਤਿਲ ਜਾਂ ਭੂਰ ਸਰਲਾ ਪੈਂਦਾ ਹੋਇਆ, ਖਰਚਾ ਦਊਂਗਾ ਬੰਦੇ ਨੂੰ ਮੈਂ।
ਠੀਕ ਆ।
ਆਏ ਨੂੰ ਇੱਧਰ ਬੱਚਾ
ਖਰਚਾ ਦੇਵਾਂਗੇ ਬਾਈ ਕਹਿੰਦਾ ਕਿ ਇਹੋ ਜੀ ਗੱਲ ਨਹੀਂ ਕੋਈ।
ਥੱਲੇ ਉੱਤੋਂ ਦੇਖ ਕੇ ਆਵੇ ਬੰਦਾ।
ਵੀ ਕੋਈ ਕਹਿਣ ਵਾਲੀਆਂ ਗੱਲਾਂ ਨਹੀਂ ਵੀ ਉਹੀ ਜੇ ਕਹਿ ਤਾ ਹਨਾ।
ਹਾਂ।
ਠੀਕ ਹੈ ਕਿ ਨਹੀਂ? ਫੇਸ ਸਿੰਗ ਦੇਖੋ ਲੈ, ਸਿੰਗ ਵੀ ਜਮਾਂ ਨਾਲੋਂ ਮੋੜਿਆ।
ਟਾਈਮ ਤੋਂ ਟਾਈਮ ਲਾ ਕੇ ਚੋਵੇ। ਮਗਰ ਆਹ ਕੱਟੀ ਆ ਜੀ।
ਬੱਚਾ ਨਾਲ ਕੱਟੀ ਆ, ਕੱਟੀ ਵੀ ਬਹੁਤ ਚੰਗੀ ਆ ਨਾ ਯਾਰ।
ਬਾਹਲੀ ਚੰਗਾ ਬੱਚਾ ਜੀ।
ਕੱਟੀ ਦਾ ਕੱਦ ਦੇਖ ਯਾਰ ਹਨਾ।
ਹਾਂ, 5.5 ਮਹੀਨੇ ਸੂਈ ਨੂੰ ਹੋ ਗਏ, 4 ਮਹੀਨਿਆਂ ਦੀ ਗੱਭਣ।
ਕਿਆ ਬਾਤ।
ਬੱਚਾ ਦੇਖੋ ਜੀ ਮਗਰ। ਅਗਲਾ ਕਹਿੰਦਾ ਬੱਚੇ ਪਾਲਣੇ ਆ।
ਬੱਚਾ ਦੇਖ।
ਇਹ ਤਿੰਨ ਡੰਗਰ ਜਾ ਰਹੇ ਆ ਡਾਕਟਰ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਆਪ ਝੋਟੀ।
ਇੱਕ ਅੰਦਰ ਆ ਇਹਦੇ।
ਇੱਕ ਪੇਟ ਚ ਆ। ਆਹਦੇ ਹੁਣ ਰਿੰਗਦੀ ਆ ਧਾਰ ਨੂੰ।
ਸਹੀ ਗੱਲ ਆ।
ਆਪਣੀ ਵੀਡੀਓ ਲੰਮੀ ਹੋਊਗੀ, ਰਿੰਗਦੀ ਆ ਤੇ ਨਹੀਂ ਇਹਨੇ ਪਾਸੇ ਹਟ ਜੀ ਪੁੱਤ।
ਸਹੀ ਗੱਲ ਆ, ਬਾਈ ਦੀ ਗੱਲ ਸਹੀ ਹੈ, ਕਹਿੰਦਾ ਤਿੰਨ ਨਗ ਮਿਲ ਜਾਣੇ ਆ। ਕੱਟੀ ਆ।
ਦੁੱਧ ਆ ਸੀਲ ਕਰੀ ਰਿੰਗ ਕੇ ਮਿਲਣਾ ਬਾਈ।
ਕੱਟੀ ਵੀ ਪੂਰੀ ਪਲੀ ਪਈ ਆ।
ਹਾਂ।
ਕੱਟੀ ਵੀ ਪੂਰੀ ਚੰਗੀ ਆ, ਨਸਲ ਵਾਲੀ ਕੱਟੀ ਆ, ਗਰੋਥ ਵਾਲੀ।
ਥਣ ਥੁਣ ਦੇ ਕੱਟੀ ਦੇ ਝੋਟੀ ਦੇ ਪੀੜੀਆਂ ਦੇ ਪਾਵਿਆਂ ਵਾਂਗੂ ਆ।
ਸਹੀ ਗੱਲ ਆ। ਲੈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ ਆ, ਕਿਆ ਬਾਤ।
ਪਿੱਛੋਂ ਵੀ ਦਿਖਾ ਦਿਓ ਫੇਸਬੁੱਕ।
ਚਵਾਈ ਚਵੂਈ ਕਿਵੇਂ ਹੈਗੀ?
ਚਵਾਈ ਯਾਰ ਮੈਂ ਪਹਿਲਾਂ ਬੋਲਿਆ ਵੀ ਥੱਲਿਓਂ ਗਲਤ ਕੱਢਦੇ ਕੋਈ ਆ ਕੇ, ਆਪਾਂ ਖਰਚਾ ਦੇਵਾਂਗੇ, ਚਾਹੇ ਜਿੱਡੀ ਦੂਰੋਂ ਮਰਜ਼ੀ ਆ ਜੇ ਬੰਦਾ।
ਖੋਲ ਦੇ ਬਾਈ ਫਿਰ ਤੋਰ ਦੇ।
ਤੋਰ ਝੋਟੀ ਨੂੰ ਓਏ। ਕੱਲ ਨੇ ਜੀ ਨਹੀਂ ਚਲਾਇਆ, ਆ ਕੇ ਵੀ ਨਹੀਂ ਓਪਰਾ ਕੀਤਾ।
ਠੀਕ ਆ, ਫੁੱਲ ਕੱਦ ਆ, ਕੋਈ ਛੋਟੀ ਨਾ ਮੰਨੋ ਬਾਈ, ਪੂਰਾ ਫੁੱਲ ਕੱਦ ਹੈਗਾ।
ਐਂ ਕੱਢ ਕੱਟੀ ਨੂੰ।
ਇੱਧਰ ਕੱਚੇ ਕੱਚੇ ਲੈ ਜਾਓ।
ਕੱਚੇ ਲੈ ਚਲੋ, ਦਿਖਾ ਦਿਓ ਡਾਕਟਰ।
ਲੈ ਬਾਈ ਤੋਰਾ ਦੇਖੋ ਇੱਕ ਨੰਬਰ ਆ। ਬਾਕੀ ਬੱਚਾ ਮਗਰ ਕੱਟੀ ਆ, ਕੱਟੀ ਵੀ ਪਲੀ ਵੀ ਆ, ਗੱਭਣ।
18 ਕਿਲੋ ਦੁੱਧ ਦਿੱਤਾ ਵਾ ਝੋਟੀ ਦਾ ਇੱਕ ਤੀ ਜੀ।
18 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆਗਾ, ਠੀਕ ਹੈ ਕਿ ਨਹੀਂ? ਤੋਰਾ ਚੈੱਕ ਕਰ ਲਓ।
ਕਹਿਣ ਦਾ ਨਹੀਂ।
ਕੱਦ ਉੱਤੋਂ ਪੱਧਰ ਪੁੱਧਰ ਫੁੱਲ ਆ ਕਰਮ ਵਾਲੀ, ਕਿਆ ਬਾਤ ਆ ਬਾਈ। ਬਾਕੀ ਬਾਈ ਕਹਿੰਦਾ ਥੱਲੋਂ ਨਹੀਂ ਮਾੜੀ, ਥੱਲੋਂ ਬਾਈ ਕਹਿੰਦਾ ਆਪਾਂ ਮਾੜਾ ਪਸ਼ੂ ਲੈਂਦੇ ਹੀ ਨਹੀਂ ਹੈਗੇ, ਠੀਕ ਹੈ ਕਿ ਨਹੀਂ? ਬਾਕੀ ਗਾਵਾਂ ਦੀ ਚਵਾਈ ਕਰਕੇ ਦਿਖਾਈ ਆ, ਇੱਕ ਨੰਬਰ ਚਵਾਈ ਹੈਗੀ। ਥੋੜੀ ਵੀਡੀਓ ਲੰਮੀ ਹੋ ਜੂ, ਨਹੀਂ ਚਵਾਈ ਇਹਦੀ ਵੀ।
ਚਵਾਈ ਆ ਰਿੰਗਦੀ ਸੀ ਹੁਣ ਧਾਰ ਨੂੰ, ਜਿਹਨੇ ਜੋ ਕੱਟੀ ਖੋਲੀ ਆ ਤੁਹਾਡੇ ਸਾਹਮਣੇ ਰਿੰਗਦੀ। ਚੱਲ ਪੁੱਤ ਓਏ, ਐਬ ਦੇ ਆਪਾਂ ਪੂਰਾ ਦੇ ਵੀ ਜ਼ਿੰਮੇਵਾਰ ਆ ਡਾਕਟਰ।
ਠੀਕ ਆ ਬਾਈ, ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਆਪਾਂ ਲੈਵਾਂਗੇ ਜੀ 1.20 ਇਹਦਾ।
1,20,000 ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ। ਝੋਟੀ ਵਾਕਈ ਚੰਗੀ ਆ ਬਾਈ। ਅਡਰ ਦੇਖੋ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਇੱਕੋ ਜਿਹੇ ਥਣ ਆ, ਚਾਰੇ ਥਣ ਇੱਕੋ ਜਿਹੇ।
ਮਾੜਾ ਜਿਹਾ ਉਹਨਾਂ ਤੇ ਕੈਮਰਾ ਮਾਰਦੀ, ਉਹਦੀ ਫੇਰ ਪਾਵਾਂਗੇ ਵੀਡੀਓ ਵੱਡੀਆਂ ਵਹਿੜਾਂ ਦੀ।
ਠੀਕ ਆ।
ਉਹਦੇ ਵੱਡੀ ਵਹਿੜ ਖੜੀ ਆ ਬਾਈ। 47 48 ਕਿਲੋ ਦੁੱਧ ਦਿੱਤਾ ਵਾ ਪਲੂਣ ਦਾ।
ਆਹ ਵਹਿੜ ਦਾ?
ਦੂਜੇ ਸੂਏ ਸੂਣਾ ਹੁਣ।
ਕੱਚੀ ਆ ਹੈਂ?
ਕੱਚੀ ਆ ਜੇ, 10 ਦਿਨ ਠਹਿਰ ਕੇ ਪਾਵਾਂਗੇ ਵੀਡੀਓ, ਆਪਾਂ ਕਿਹੜਾ ਮੇਲੇ ਜਾਣਾ। ਕੱਦ ਕੁੱਦ ਦਿਖਾ ਦਿਓ ਵਹਿੜ ਦਾ।
ਸਹੀ ਗੱਲ ਆ।
ਜੇ ਕੋਈ ਜੌਹਰੀ ਬੱਚਾ ਹੁੰਦਾ ਹੈਗਾ।
ਸਹੀ ਗੱਲ ਆ ਬਾਈ, ਜੇ ਕੋਈ ਕੱਚੀ ਸਾਂਭਣ ਦਾ ਸ਼ੌਕੀਨ ਹੋਵੇ ਨਾ, ਕੱਚੀ ਵਹਿੜ ਬਾਈ ਕੋਲੇ ਖੜੀ ਆ, ਹੈ ਚੰਗੀ ਆ, ਪਰ ਪੂਰੇ ਐ ਚੰਗੀ ਆ।
46 47 ਕਿਲੋ ਦੁੱਧ ਦਿੱਤਾ ਵਾ। ਇੱਧਰ ਖੜਦਾ ਮੈਂ ਬੈਠ ਦੇ।
ਹੈਟ ਕੱਦ ਲੰਮੀ ਲੰਮੀ ਦਿਖਾ ਦੇ।
ਸਹੀ ਗੱਲ ਆ ਬਾਈ, ਲੈ ਕੀ ਬਾਤ।
ਪਾਵਾਂਗੇ ਤਾਂ ਉਹੀ ਸ਼ੌਂਕ ਤੌਰ ਤੇ ਦਿਖਾ ਰਹੇ ਆ। ਬੜਾ ਇੱਕ ਆਹ ਖੜੀ ਇਹਦੇ ਨਾਲ।
ਠੀਕ ਆ।
ਕਾਲੀ ਬੈੜ ਆ।
ਇਹ ਵੀ ਕੱਚੀ ਆ?
ਇਹ ਵੀ ਕੱਚੀ ਆ।
ਠੀਕ ਆ।
ਦੂਜਾ ਸੂਆ, ਇਹਦੇ ਵੀ ਰਹਿੰਦੇ ਦਿਨ। ਦੁੱਧ ਦਾ ਰਿਕਾਰਡ ਇਹਦਾ ਬਹੁਤ ਉੱਚਾ ਲੰਮਾ ਗਾ।
ਠੀਕ ਆ ਬਾਈ, ਧੰਨਵਾਦ ਬਾਈ।